ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਸਾਰੇ ਜਣੇ ਜਾਣਦੇ ਹੋ ਵੀ ਜਦੋਂ ਵੀ ਆਪਾਂ ਨੂੰ ਕਿਸੇ ਨਾ ਕਿਸੇ ਦੇ ਉੱਤੇ ਆਸ ਹੁੰਦੀ ਆ ਤੇ ਆਪਾਂ ਉਹਦੇ ਮਗਰ ਲੱਗ ਕੇ ਜ਼ਰੂਰ ਜਾਂਦੇ ਆ, ਭਾਵੇਂ ਉਹ ਆਪਾਂ ਨੂੰ ਕਿਤੇ ਵੀ ਖੜੇ, ਭਾਵੇਂ ਉਹ ਕਿਤੇ ਵੀ ਆਪਾਂ ਨੂੰ ਲਿਜਾਣਾ ਚਾਹਵੇ। ਆਪਾਂ ਨੂੰ ਉਸ ਬੰਦੇ ਦੇ ਉੱਤੇ ਆਸ ਹੁੰਦੀ, ਉਸ ਜਨਾਨੀ ਦੇ ਉੱਤੇ ਆਸ ਹੁੰਦੀ ਆ ਵੀ ਉਹਨੇ ਆਪਾਂ ਨੂੰ ਫਲਾਨੀ ਮੰਜ਼ਿਲ ਤੱਕ ਪਹੁੰਚਾ ਹੀ ਦੇਣਾ ਹੈ, ਪਹੁੰਚਾਉਣਾ ਹੀ ਪਹੁੰਚਾਉਣਾ ਹੈ, ਕਿਉਂਕਿ ਉਹਦਾ ਮੁੱਦਾ ਆਪਾਂ ਨੂੰ ਉੱਥੇ ਖੜਨਾ ਹੈ। ਪਰ ਜਦੋਂ ਆਪਾਂ ਥੋੜ੍ਹੀ ਦੂਰ ਹੀ ਜਾਈਏ ਤੇ ਆਪਣੀਆਂ ਅੱਖਾਂ ਖੁੱਲ੍ਹ ਜਾਂਦੀਆਂ ਚੰਗੀ ਤਰ੍ਹਾਂ ਵੀ ਵਾਕਿਆ ਇਹ ਮੰਜ਼ਿਲ ਤੱਕ ਨਹੀਂ ਆਪਾਂ ਨੂੰ ਪਹੁੰਚਾਊਗੀ, ਇਹ ਰਾਹ ਹੋਰ ਕਿਸੇ ਪੈ ਗਈ ਆ ਤੇ ਅਸੀਂ ਕਿਸੇ ਹੋਰ ਰਾਹ ਜਾਣਾ ਸੀ। ਇਸੇ ਹੀ ਤਰ੍ਹਾਂ ਸਰਕਾਰਾਂ ਦੇ ਉੱਤੇ ਆਪਾਂ ਯਕੀਨ ਕਰ ਕਰਕੇ ਵੇਖ ਲਿਆ ਵਾਰ-ਵਾਰ। ਪਹਿਲੋਂ ਆਪਾਂ ਅਕਾਲੀਆਂ ਦੇ ਉੱਤੇ 10 ਸਾਲ ਯਕੀਨ ਕੀਤਾ, 5 ਸਾਲ ਆਪਾਂ ਕਾਂਗਰਸ ਦੇ ਉੱਤੇ ਵੀ ਕੀਤਾ, ਹੁਣ 2-2.5 ਸਾਲ ਆਪਾਂ ਆਮ ਦੇ ਉੱਤੇ ਵੀ ਯਕੀਨ ਕਰ ਲਿਆ ਏ। ਤੇ ਵੇਖ ਲਓ, ਕੁੱਲ ਮਿਲਾ ਕੇ ਕੋਈ ਵੀ ਚਾਹੇ ਕੋਈ ਵੀ ਬੰਦਾ, ਕੋਈ ਵੀ ਇਨਸਾਨ ਆਪਣੇ ਯਕੀਨ ਦੇ ਪਾਤਰ ਨਹੀਂ ਨਿਕਲਿਆ, ਸਹੀ ਨਹੀਂ ਨਿਕਲਿਆ। ਤੇ ਇੱਕ ਮੌਕਾ ਅੰਮ੍ਰਿਤਪਾਲ ਨੂੰ ਦੇਣ ਵਿੱਚ ਆਪਾਂ ਨੂੰ ਕੀ ਦੁੱਖ ਆ? ਹੋ ਸਕਦਾ ਹੈ ਜੋ ਇਹ ਸਰਕਾਰਾਂ ਨਹੀਂ ਕਰ ਸਕੀਆਂ, ਉਹ ਸਰਦਾਰ ਅੰਮ੍ਰਿਤਪਾਲ ਕਰ ਦੇ। ਹੋ ਸਕਦਾ ਹੈ ਜਿਹੜੇ ਭਾਲ ਨਸ਼ੇ ਦੀ ਵਿੱਚ ਆਪਾਂ ਨਿਕਲੇ ਆ ਵੀ ਆਪਾਂ ਨੂੰ ਕਿਸੇ ਨਾ ਕਿਸੇ ਬੰਨੇ ਮੁੱਦਾ ਮਿਲ ਜੇ, ਸ਼ਾਇਦ ਹੋ ਸਕਦਾ ਹੈ ਉਹ ਨਸ਼ੇ ਦੇ ਮੁੱਦੇ ਉੱਤੇ ਅੰਮ੍ਰਿਤਪਾਲ ਸਹੀ ਸਾਬਤ ਹੋ ਜੇ। ਇਸ ਕਰਕੇ ਵੱਧ ਤੋਂ ਵੱਧ ਅੰਮ੍ਰਿਤਪਾਲ ਦੀ ਸਪੋਰਟ ਕਰੋ। ਸਰਕਾਰਾਂ ਦੇ ਆਪਾਂ ਵੇਖ ਲਏ ਆ, ਬਿਆਨ ਵੀ ਸੁਣ ਲਏ ਆ, ਆਪਾਂ ਸਾਰਾ ਕੁਛ ਵੇਖ ਲਿਆ ਏ। ਆਪਾਂ ਨੂੰ ਚਾਹੀਦਾ ਵੀ ਆਪਾਂ ਵੱਧ ਤੋਂ ਵੱਧ ਨਸ਼ੇ ਦੇ Jor ਉੱਤੇ ਕੰਮ ਕਰੀਏ ਤਾਂ ਕਿ ਇਹਨੂੰ ਠੱਲ੍ਹ ਪਾਈ ਜਾ ਸਕੇ। ਇਹ Jor ਹੀ ਨਾ ਦੱਸੀ ਜਾਈਏ ਵੀ ਨਸ਼ੇ ਦਾ ਬਹੁਤ Jor ਆ, ਬੜਾ Jor ਆ ਨਸ਼ੇ ਦਾ। ਨਸ਼ੇ ਦਾ ਕਿਤੇ Jor ਨਹੀਂ ਗਾ। ਜਦੋਂ ਆਪਾਂ ਪਾਵਰਫੁੱਲ ਹੋ ਗਏ ਨਾ, ਜਦੋਂ ਆਪਣੇ ਵਿੱਚ ਸਹਿਣ ਸ਼ਕਤੀ ਘਟ ਗਈ ਨਾ, ਜਦੋਂ ਆਪਾਂ ਨਸ਼ੇ ਦੇ ਬਰਖਲਾਫ ਹੋ ਗਏ, ਜਦੋਂ ਆਪਾਂ ਨਸ਼ੇ ਦੇ ਬਰਖਲਾਫ ਲੜਨ ਡਹਿ ਪਏ, ਘਰ ਘਰ ਮੇਰੇ ਵਾਂਗੂ ਬੀਬੀਆਂ ਬੋਲਣ ਡਹਿ ਪਈਆਂ, ਜਦੋਂ ਨੌਵਾਂ ਧੀਆਂ ਸ਼ਰੇਆਮ ਚੈਨਲ ਖੋਲ੍ਹ ਕੇ ਨਸ਼ੇ ਦੇ ਖਿਲਾਫ ਬੋਲਣ ਡਹਿ ਪਈਆਂ ਨਾ, ਤੇ ਫਿਰ ਤੁਸੀਂ ਆਪਣੇ ਆਪ ਹੀ ਹਿਸਾਬ ਲਾ ਲਿਓ ਵੀ ਨਸ਼ੇ ਦਾ Jor ਕਿਧਰੇ ਨਹੀਂ ਰਹਿਣਾ, ਨਸ਼ੇ ਦਾ Jor ਮੁੱਕ ਜਾਣਾ।